ਪੰਜਾਬ ਨੂੰ ਹਰ ਰੋਜ਼ ਸਮਾਜਿਕ, ਆਰਥਿਕ ਤੇ ਬੌਧਿਕ ਪੱਧਰ ਦੇ ਹਮਲਿਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਜ਼ਾ ਮਾਮਲਾ ਸਾਹਮਣੇ ਆਇਆ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿੱਥੋਂ ਦੇ ਪਬਲੀਕੇਸ਼ਨ ਨੇ ਪਹਿਲਾਂ ਤਾਂ ਮਹਾਨ ਕੋਸ਼, ਜਿਹੜੀ ਕਿ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਦੀ ਬਹੁਤ ਸਤਿਕਾਰਤ ਰਚਨਾ ਤੇ ਸਿੱਖ ਉਸ ਪੋਥੀ ਨੂੰ ਬਹੁਤ ਸਤਿਕਾਰ ਦਿੰਦੇ ਨੇ, ਉਹ ਛਾਪਣ ਵੇਲੇ 15,000 ਦੇ ਤਕਰੀਬਨ ਗਲਤੀਆਂ ਕੀਤੀਆਂ। ਜਦੋਂ ਗੱਲ ਬਾਹਰ ਆਈ ਤਾਂ ਸਾਰੀਆਂ ਕਾਪੀਆਂ ਨੂੰ ਵਾਪਸ ਮੰਗਾ ਕੇ ਨਸ਼ਟ ਕਰਨ ਦੀ ਗੱਲ ਕੀਤੀ ਗਈ। ਹੁਣ ਉਹਨਾਂ ਨੇ ਜਿਹੜਾ ਨਸ਼ਟ ਕਰਨ ਦਾ ਤਰੀਕਾ ਅਪਣਾਇਆ, ਉਹ ਸਿੱਖ ਰਹੁ ਰੀਤਾਂ ਅਨੁਸਾਰ ਨਹੀਂ ਸੀ। ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਹੀ ਟੋਆ ਪੱਟਿਆ ਤੇ ਟੋਏ ਦੇ ਵਿੱਚ ਸਾਰੀਆਂ ਕਾਪੀਆਂ ਜਿਹੜੀਆਂ ਉਹ ਦਫਨਾ ਦਿੱਤੀਆਂ। ਜਦੋਂ ਇਹ ਗੱਲ ਬਾਹਰ ਆਈ ਤਾਂ ਹੁਣ ਰੌਲਾ ਪੈ ਰਿਹਾ। ਹੁਣ ਇੱਥੇ ਸਵਾਲ ਇਹ ਪੈਦਾ ਹੋ ਰਿਹਾ ਕਿ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਣ ਵਾਲੇ ਵੱਡੇ ਤੋਂ ਵੱਡੇ ਵਿਦਵਾਨ ਇੰਨੀ ਗੱਲ ਦੀ ਸਮਝ ਨਹੀਂ ਰੱਖਦੇ ਕਿ ਸਿੱਖ ਪੰਥ ਦੀਆਂ ਜਿਹੜੀਆਂ ਪੋਥੀਆਂ ਨੇ, ਜਿਹਦੇ ਵਿੱਚ ਹਜ਼ਾਰਾਂ ਗੁਰਬਾਣੀ ਦੇ ਅੱਖਰ ਨੇ, ਸ਼ਬਦ ਨੇ, ਉਹਨਾਂ ਦਾ ਜਿਹੜਾ ਹੈਗਾ ਅੰਤਿਮ ਸੰਸਕਾਰ ਉਹ ਕਿਵੇਂ ਕੀਤਾ ਜਾਂਦਾ। ਇੱਥੇ ਜਿਹੜਾ ਸਮਝਣ ਵਾਲੀ ਗੱਲ ਹੈ ਕਿ ਸਾਡੀਆਂ ਵਿੱਦਿਅਕ ਸੰਸਥਾਵਾਂ ਇਹੋ ਜਿਹੇ ਲੋਕਾਂ ਦੇ ਹੱਥਾਂ ਚੜ੍ਹ ਗਈਆਂ ਜਿਨ੍ਹਾਂ ਨੂੰ ਸਿੱਖ ਰੀਤਾਂ, ਪੰਜਾਬ ਦੇ ਵਿਸ਼ਵਾਸਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ।